ਸਰਕਾਰ ਇਸ ਮੁੱਦੇ ਨੂੰ ਇੱਕ ਏਜੰਡਾ ਬਣਾ ਕੇ ਆਉਣ ਵਾਲੇ ਸਮੇਂ 'ਚ ਵੋਟਾਂ 'ਚ ਵਰਤਣਾ ਚਾਹੁੰਦੀ ਆ ਜਾਂ ਫਿਰ ਸਰਕਾਰ ਭਾਈ ਗੁਰਜੀਤ ਸਿੰਘ ਦਾ ਤਪ ਦੇਖ ਰਹੀ ਹੈ?
17 ਦੇ ਵਿੱਚ ਵੀ ਅਸੀਂ ਇਹ ਦੇਖਿਆ, ਇਹਨੂੰ ਮੁੱਦਾ ਬਣਾਇਆ ਗਿਆ, ਠੀਕ ਹੈ ਜੀ। 22 ਦੀਆਂ ਚੋਣਾਂ ਇਲੈਕਸ਼ਨ ਆਈਆਂ ਜੀ, ਉਦੋਂ ਵੀ ਮੁੱਦਾ ਬਣਾਇਆ ਗਿਆ। ਕੁੰਵਰ ਵਿਜੇ ਪ੍ਰਤਾਪ ਨੂੰ ਇਸੇ ਕਰਕੇ ਲਿਆਂਦਾ ਗਿਆ ਸੀ। ਅੱਜ ਕਿੱਥੇ ਲੱਭਦਾ ਉਹ? ਉਹ ਯਾਰ, ਜਿਹੜੇ ਲੋਕ ਆ ਟਾਵਰ ਤੇ ਬੈਠੇ ਸਿੰਘ ਦੇ ਹੱਕ 'ਚ ਨਹੀਂ ਪਹੁੰਚ ਸਕੇ, ਉਹਨਾਂ ਨੇ ਤੁਹਾਡੀਆਂ ਵੋਟਾਂ ਤੇ ਕੀ ਇਮੋਸ਼ਨਲ ਹੋਣਾ ਹੁਣ? ਇੱਥੇ ਰੰਡੀਆਂ ਨਚਾਉਣੀਆਂ ਹੁੰਦੀਆਂ ਨਾ ਜੇ ਹੁਣ, ਉਹ ਲਾਈਨਾਂ ਦੇਖੀ ਤੂੰ ਕਿੱਥੇ ਤੱਕ, ਸਾਰਾ ਕੁਝ ਇੱਥੇ ਖਤਮ ਹੋ ਲੈਣਾ ਸੀ ਹੁਣ ਤੱਕ, ਰੋਟੀ ਰੋਟੀ ਵੀ। ਪਰ ਜਦੋਂ ਗੱਲ ਗੁਰੂ ਦੀ ਆਉਣੀ ਹੈ ਨਾ ਬਾਈ, ਫੇਰ ਕੋਈ ਨਹੀਂ ਖੜਦਾ। ਬੇਅਦਬੀਆਂ ਹੋਣੀਆਂ ਸ਼ੁਰੂ ਕਦੋਂ ਤੋਂ ਹੋਈਆਂ? ਆਮ ਆਦਮੀ ਪਾਰਟੀ 2014 ਦੇ ਵਿੱਚ ਪੰਜਾਬ ਦੇ ਵਿੱਚ ਸਰਗਰਮ ਹੋ ਜਾਂਦੀ ਹੈ। 14 ਤੋਂ ਬਾਅਦ ਹੀ ਜਿਹੜੀਆਂ ਹੈਗੀਆਂ ਘਟਨਾਵਾਂ ਵਧਣੀਆਂ ਸ਼ੁਰੂ ਹੋ ਜਾਂਦੀਆਂ। ਇਹ ਤਾਂ ਗੁਰੂ ਸਾਹਿਬ ਜੀ ਦੀਆਂ ਕੁਰਬਾਨੀਆਂ ਨੂੰ ਭੁੱਲ ਗਏ, ਸਾਰਾ ਕੁਝ ਭੁੱਲ ਗਏ, ਤੇ ਇਹ ਮੁੱਦੇ ਮਾਦੇ ਦਾ ਕੀ ਉਹ ਹੈ ਚੀਜ਼।
ਜਦੋਂ ਟਾਈਮ ਹੁੰਦਾ ਸਾਥ ਦੇਣ ਦਾ, ਉਦੋਂ ਲੋਕ ਜਾਗਦੇ ਨਹੀਂ, ਉਦੋਂ ਸਾਥ ਨਹੀਂ ਦਿੰਦੇ। ਬਾਅਦ 'ਚ ਫਿਰ ਸ਼ਰਧਾਂਜਲੀਆਂ ਦੇਣ ਤੇ ਬਾਅਦ 'ਚ ਫਿਰ ਬਰਸੀਆਂ ਮਨਾਉਣ।
ਇਹ ਭਾਈ ਗੁਰਜੀਤ ਸਿੰਘ ਆ ਬਾਈ, ਕਿੱਡਾ ਸਿਰੜਾ ਯਾਰ, ਸਿਰੜੀ ਬੰਦਾ, ਤੇ ਉਹ ਬੈਠਾ ਹੈ ਨਾ, ਪਰ ਇੱਥੇ ਜੂੰ ਨਹੀਂ ਸਰਕ ਰਹੀ। ਇੱਥੇ ਕਿਸੇ ਦਾ ਅਖਾੜਾ ਲੱਗਣਾ ਹੁੰਦਾ, ਤੂੰਬੀਆਂ ਵੱਜਣੀਆਂ ਹੁੰਦੀਆਂ, ਇੱਥੇ ਧੀ ਭੈਣਾਂ ਦੇ ਲੱਕ ਮਿਣਨੇ ਹੁੰਦੇ, ਇੱਥੇ ਤੱਕ ਮੈਂ ਕਹਿੰਦਾ ਇਕੱਠ ਹੋਣਾ ਸੀ।
ਸਤਿ ਸ਼੍ਰੀ ਅਕਾਲ, Puadh web tv ਦੇਖ ਰਹੇ ਹੋ ਤੁਸੀਂ, ਮੈਂ dhanwant singh ghumaan। Samana ਦੇ ਵਿੱਚ ਟਾਵਰ ਮੋਰਚਾ ਲੱਗਿਆਂ ਨੂੰ ਤਕਰੀਬਨ 1 ਸਾਲ ਹੋ ਗਿਆ। ਇਹਨੂੰ ਹੁਣ ਟਾਵਰ ਮੋਰਚਾ ਵੀ ਕਹਿਣਾ ਸਹੀ ਨਹੀਂ ਹੈ, ਕਿਉਂਕਿ ਸਰਬ ਧਰਮ beadbi ਰੋਕੂ ਕਾਨੂੰਨ ਦੇ ਨਾਮ ਦੇ ਨਾਲ ਜਿਹੜਾ ਇਹ ਮੋਰਚਾ ਜਾਣਿਆ ਜਾਣ ਲੱਗ ਪਿਆ, ਕਿਉਂਕਿ ਭਾਈ ਗੁਰਜੀਤ ਸਿੰਘ ਖਾਲਸਾ ਨੇ ਜਿਹੜੇ ਉਹ ਸਰਬ ਧਰਮ ਦੇ ਵਿੱਚ ਬੇਅਦਬੀ ਨੂੰ ਰੋਕਣ ਵਾਸਤੇ ਇੱਕ ਕਾਨੂੰਨ ਦੀ ਮੰਗ ਲੈ ਕੇ ਤਕਰੀਬਨ 400 ਫੁੱਟ ਉੱਚੇ ਟਾਵਰ ਦੇ ਉੱਤੇ ਤਕਰੀਬਨ 1 ਸਾਲ ਅੱਜ ਪੂਰਾ ਹੋ ਚੁੱਕਿਆ ਜਿਸ ਦੇ ਉੱਤੇ ਇਹ ਬੈਠੇ ਨੇ। ਪਰ ਕਿਤੇ ਨਾ ਕਿਤੇ ਸਰਕਾਰਾਂ ਨੇ ਜਿਹੜੀਆਂ ਇਹਨਾਂ ਦੀ ਨੀਅਤ ਹਾਲੇ ਵੀ ਇਸ ਕਾਨੂੰਨ ਨੂੰ ਬਣਾਉਣ ਨੂੰ ਲੈ ਕੇ ਸਾਫ਼ ਦਿਖਾਈ ਨਹੀਂ ਦੇ ਰਹੀ। ਮੇਰੇ ਨਾਲ ਸੀਨੀਅਰ ਪੱਤਰਕਾਰ ਬਾਈ jagdeep singh thali ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ ਵੀ ਸਰਕਾਰ ਹੈ ਜਿਹੜੀ, ਉਹਦੀ ਮਨਸ਼ਾ ਕੀ ਲੱਗਦੀ ਹੈ ਵੀ ਸਰਕਾਰ ਇਸ ਮੁੱਦੇ ਨੂੰ ਇੱਕ ਏਜੰਡਾ ਬਣਾ ਕੇ ਆਉਣ ਵਾਲੇ ਸਮੇਂ 'ਚ ਵੋਟਾਂ 'ਚ ਵਰਤਣਾ ਚਾਹੁੰਦੀ ਆ ਜਾਂ ਫਿਰ ਸਰਕਾਰ ਭਾਈ ਗੁਰਜੀਤ ਸਿੰਘ ਦਾ ਤਪ ਦੇਖ ਰਹੀ ਹੈ?
ਬਿਲਕੁਲ ਬਾਈ, ਇਹ ਵੱਡੀ ਤਰਾਸਦੀ ਹੈ ਸਾਡੀ। ਤੇ ਸਰਕਾਰ ਅਸਲ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਉਹ ਸਰਕਾਰ ਮੁੱਦਾ ਕਿਹੜੀਆਂ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਆ, ਉਹ ਕਿਹਨਾਂ ਗੱਲਾਂ ਨੂੰ ਬਣਾਵੇ, ਉਹ ਤਾਂ ਵੱਖਰੀ ਗੱਲ ਹੈ, ਕਿਉਂਕਿ ਜਿਹੜੀ ਸਰਕਾਰ ਹੈ ਉਹ ਨਹੀਂ ਮੁੱਦਾ ਬਣਾ ਸਕਦੀ ਇੰਨਾ ਇਹਨੂੰ।
ਹੂੰ
ਉਹ ਮੁੱਦਾ ਤਾਂ ਵਿਰੋਧੀ ਪਾਰਟੀ ਨੇ ਬਣਾਉਣਾ, ਉਹ ਇਸ ਕਰਕੇ ਸਾਥ ਨਹੀਂ ਦੇ ਰਹੀਆਂ, ਹੈ ਨਾ।
ਹੂੰ
ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਜਿਹੜੀਆਂ ਹੁੰਦੀਆਂ, ਜੇ ਉਹਨਾਂ ਦੀ ਉਹਦੇ ਵਿੱਚ ਨਾ ਹੋਵੇ ਤਾਂ ਉਹ ਜ਼ਿਆਦਾਤਰ ਉਸ ਚੀਜ਼ 'ਤੇ ਜ਼ੋਰ ਨਹੀਂ ਦਿੰਦੀਆਂ ਵੀ ਸਾਡੀ ਸਰਕਾਰ ਲਿਆਇਓ ਅਸੀਂ ਕਰਾਂਗੇ, ਕਿਉਂਕਿ ਲੋਕਾਂ ਨੇ ਕਹਿਣਾ ਜੇ ਹੁਣ ਤਾਂ ਤੁਹਾਡੀ ਸੀ ਸਰਕਾਰ ਅਤੇ ਤੁਸੀਂ ਕੀ ਕੀਤਾ।
ਹੂੰ ਵੀ ਤੁਸੀਂ ਕਿਉਂ ਨਹੀਂ ਕੀਤਾ?
ਇਹ ਹੁੰਦਾ ਹੈ ਵੀ ਵੋਟਾਂ ਜਦੋਂ 5 ਕੁ ਮਹੀਨੇ ਰਹਿ ਗਏ ਵੀ ਉਦੋਂ ਕਰਾਂਗੇ ਹੱਲ, ਤਾਂ ਜੋ ਸਰਕਾਰ ਦੀ ਵਾਹ ਵਾਹ ਹੋਵੇ, ਕਿਉਂਕਿ ਸਰਕਾਰਾਂ ਨੂੰ ਵੀ ਪਤਾ ਵੀ ਜਿਹੜੀਆਂ ਚੀਜ਼ਾਂ ਕੀਤੀਆਂ ਜਾਂਦੀਆਂ ਲੋਕ ਉਹ ਆਪਣੀ ਜ਼ਿਹਨ ਦੇ ਵਿੱਚ ਸਿਰਫ 3 ਤੋਂ 4 ਮਹੀਨੇ 5 ਮਹੀਨੇ ਤੱਕ ਹੀ ਰੱਖਦੇ ਆ, ਉਹਦੇ ਬਾਅਦ ਉਹ ਵੀ ਭੁੱਲ ਜਾਂਦੇ ਆ, ਕਿਉਂਕਿ ਸਾਡੇ ਲੋਕ ਕਿਰਤ ਘਾਣਾ ਹੈ। ਇਹ ਤਾਂ ਗੁਰੂ ਸਾਹਿਬ ਜੀ ਦੀਆਂ ਕੁਰਬਾਨੀਆਂ ਨੂੰ ਭੁੱਲ ਗਏ, ਸਾਰਾ ਕੁਝ ਭੁੱਲ ਗਏ, ਤੇ ਇਹ ਮੁੱਦੇ ਮਾਦੇ ਦਾ ਕੀ ਉਹ ਹੈ ਚੀਜ਼। ਤੇ ਸਰਕਾਰ ਨੇ ਮੈਨੂੰ ਲੱਗਦਾ ਇਹ ਚੀਜ਼ ਦੇਖੀ ਹੋਈ ਆ ਵੀ ਇਹ ਬਣਾਵਾਂਗੇ ਜ਼ਰੂਰ, ਪਰ ਥੋੜ੍ਹਾ ਜਿਹਾ ਨਾ ਸਮਾਂ ਦੇਖ ਰਿਹਾ ਉਹ। ਵਿਰੋਧੀ ਪਾਰਟੀਆਂ ਇਸ ਕਰਕੇ ਨਹੀਂ ਸਾਥ ਦੇ ਰਹੀਆਂ, ਉਹ ਕਹਿੰਦੀਆਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ 27 ਦੀਆਂ ਇਲੈਕਸ਼ਨ ਦੇ ਲਈ ਪ੍ਰਚਾਰ ਹੋਊਗਾ ਉਦੋਂ ਮੈਨੀਫੈਸਟੋ 'ਚ ਰੱਖਾਂਗੇ। ਉਹ ਮੁੱਦਾ ਬਣਾਉਣਾ ਚਾਹੁੰਦੀਆਂ ਨੇ ਸਰਕਾਰਾਂ, ਇਸ ਗੱਲ ਨੂੰ ਲੋਕਾਂ ਦੀ ਵਾਹ ਵਾਹ ਕਰਨਾ ਚਾਹੁੰਦੀਆਂ ਵੀ ਆਪਣੇ ਨੰਬਰ ਬਣਾਉਣਾ ਚਾਹੁੰਦੀਆਂ ਬਾਈ। ਇਹ ਆ
ਫਿਰ ਕਿਤੇ ਨਾ ਕਿਤੇ ਫਿਰ ਉਹੀ ਗੱਲ ਹੈ ਨਾ ਵੀ ਵੋਟਾਂ ਦੇ ਵਿੱਚ ਵਰਤਿਆ ਜਾਊਗਾ ਇਸ ਚੀਜ਼ ਨੂੰ ਵੀ, ਤੇ ਉਦੋਂ ਤੱਕ ਜਿਹੜਾ ਵਕਫਾ ਪਊਗਾ ਬਾਈ ਉਹਦੇ ਵਿੱਚ ਵੀ ਫਿਰ ਜਿਹੜੀਆਂ ਬੇਅਦਬੀਆਂ ਹੋਣਗੀਆਂ ਜਾਂ ਫਿਰ ਜਿਸ ਤਰ੍ਹਾਂ ਚੱਲ ਰਿਹਾ ਮਾਹੌਲ ਉਹਦੇ ਵਿੱਚ ਵੀ ਜੋ ਕੁਝ ਵਾਪਰੂਗਾ ਉਹਦੇ ਜ਼ਿੰਮੇਵਾਰ ਫਿਰ ਸਰਕਾਰ ਹੋਊਗੀ।
ਦੇਖੋ, 15 ਦੇ ਵਿੱਚ ਜਿਹੜੀਆਂ ਜ਼ਿਆਦਾ ਘਟਨਾਵਾਂ ਹੋਈਆਂ, 15 ਤੋਂ ਬਾਅਦ 17 ਦੇ ਵਿੱਚ ਵੀ ਬਣ ਲਈ, 17 ਦੇ ਵਿੱਚ ਵੀ ਅਸੀਂ ਇਹ ਦੇਖਿਆ ਇਹਨੂੰ ਮੁੱਦਾ ਬਣਾਇਆ ਗਿਆ, ਠੀਕ ਹੈ ਜੀ।
ਹੂੰ
22 ਦੀਆਂ ਚੋਣਾਂ ਇਲੈਕਸ਼ਨ ਆਈਆਂ ਜੀ, ਉਦੋਂ ਵੀ ਮੁੱਦਾ ਬਣਾਇਆ ਗਿਆ। ਕੁੰਵਰ ਵਿਜੇ ਪ੍ਰਤਾਪ ਨੂੰ ਇਸੇ ਕਰਕੇ ਲਿਆਂਦਾ ਗਿਆ ਸੀ, ਅੱਜ ਕਿੱਥੇ ਲੱਭਦਾ ਉਹ? ਉਹ ਸਿਰਫ ਇਸੇ ਕਰਕੇ ਲਿਆਂਦਾ ਸੀ ਵੀ ਤੂੰ ਮੋਹਰੇ ਆ ਜਾ ਭਰਾਵਾ, ਤੈਨੂੰ ਇੰਨਾ ਦਿਖਾਉਣਾ, ਕਿਉਂਕਿ ਇਮੋਸ਼ਨਲ ਬਲੈਕਮੇਲ ਕਰਨੇ ਸੀ ਲੋਕ ਵੀ ਆਹ ਪਈ ਹੈ ਜੀ ਰਿਪੋਰਟ ਤਿਆਰ, ਇਹ ਸਾਡਾ ਬੰਦਾ ਤੇ ਇਹ ਕਰੂਗਾ ਕੰਮ।
ਨਹੀਂ ਲੱਭਦੇ। ਹੂੰ
ਅੱਜ ਉਹ ਲੱਭਦਾ ਵੀ ਨਹੀਂ। ਤੇ ਬਾਈ ਜੀ ਇਹ ਸਾਰੀਆਂ ਜਿਹੜੀਆਂ ਆਪਾਂ ਵੈਸੇ ਵੀ ਕਹਿੰਦੇ ਆ ਨਾ ਵੀ ਬੇਅਦਬੀਆਂ ਹੋਣੀਆਂ ਸ਼ੁਰੂ ਕਦੋਂ ਤੋਂ ਹੋਈਆਂ, ਆਮ ਆਦਮੀ ਪਾਰਟੀ 2014 ਦੇ ਵਿੱਚ ਪੰਜਾਬ ਦੇ ਵਿੱਚ ਸਰਗਰਮ ਹੋ ਜਾਂਦੀ ਆ, 14 ਤੋਂ ਬਾਅਦ ਹੀ ਜਿਹੜੀਆਂ ਹੈਗੀਆਂ ਘਟਨਾਵਾਂ ਵਧਣੀਆਂ ਸ਼ੁਰੂ ਹੋ ਜਾਂਦੀਆਂ। ਫਿਰ ਤਾਂ ਐਲੀਗੇਸ਼ਨ ਲੋਕ ਇਹ ਵੀ ਲਾ ਰਹੇ ਆ ਵੀ ਕਿਤੇ ਨਾ ਕਿਤੇ ਇਹ ਵੀ ਜ਼ਿੰਮੇਵਾਰ ਹੈਗੇ ਆ, ਇਹਨਾਂ ਨੂੰ ਪਤਾ ਵੀ ਲੋਕਾਂ ਨੂੰ ਇਮੋਸ਼ਨਲ ਕਰਕੇ ਕਿਸ ਤਰ੍ਹਾਂ ਕਰਿਆ ਜਾ ਸਕਦਾ। ਪਰ ਮੈਨੂੰ ਲੱਗਦਾ ਵੀ ਇਹ ਲੋਕਾਂ ਨੇ ਜੋ ਮਰਜ਼ੀ ਇਮੋਸ਼ਨ ਕਰ ਲੈਣ, ਉਹ ਯਾਰ ਜਿਹੜੇ ਲੋਕ ਆ ਟਾਵਰ 'ਤੇ ਬੈਠੇ ਸਿੰਘ ਦੇ ਹੱਕ 'ਚ ਨਹੀਂ ਪਹੁੰਚ ਸਕੇ, ਉਹਨਾਂ ਨੇ ਤੁਹਾਡੀਆਂ ਵੋਟਾਂ 'ਤੇ ਕੀ ਇਮੋਸ਼ਨਲ ਹੋਣਾ। ਹੁਣ ਇਹ ਕਿਰਤਘਣ ਲੋਕ ਨੇ ਬਾਈ, ਇਹਨਾਂ ਦੇ ਜ਼ਮੀਰ ਮਰ ਗਏ ਹੋਏ ਆ। ਮੈਂ ਤਾਂ ਸਿੱਧੀ ਗੱਲ ਕਹੂੰਗਾ, ਚਾਹੇ ਸਾਡੀਆਂ ਪੰਥਕ ਪਾਰਟੀਆਂ ਹੋਣ, ਪੰਥਕ ਪਾਰਟੀਆਂ ਦੇ ਵਿੱਚੋਂ ਹੋਰ ਨਿਕਲ ਕੇ ਆ ਗਏ ਜੀ ਬਾਹਰ, ਹੁਣ ਅਸੀਂ ਇਹਨਾਂ ਦਾ ਕਰਾਂਗੇ ਜੀ, ਇਹ ਇਹੋ ਜਿਹੇ ਸੀ, ਅਸੀਂ ਇਸ ਕਰਕੇ ਇਹਨਾਂ ਦਾ ਸਾਥ ਛੱਡਤਾ। ਤੇ ਤੁਸੀਂ ਕੀ ਕੀਤਾ ਯਾਰ, ਤੁਹਾਡਾ ਕਿਹੜਾ ਬੰਦਾ ਆ ਗਿਆ? ਇੱਥੇ ਹਿੰਦੂ ਧਰਮਾਂ ਦੇ ਆਗੂ ਬੈਠੇ ਹੁੰਦੇ ਆ ਤੇ ਸਾਡੇ ਵਾਲਾ ਕੋਈ ਨਹੀਂ ਲੱਭਦਾ, ਨਾ ਸਾਡਾ ਜਥੇਦਾਰ ਲੱਭੇ, ਨਾ ਕੋਈ ਪ੍ਰਧਾਨ, ਨਾ ਕੋਈ ਹੋਰ ਸਿੱਖ ਆਗੂ, ਨਾ ਸਾਡੇ ਸਿੱਖ ਪ੍ਰਚਾਰਕ।
ਹੂੰ
ਪ੍ਰਚਾਰਕ ਤਾਂ ਇੱਕ ਪੋਸਟਰ ਲਵਾ ਕੇ ਲੱਖਾਂ ਦਾ ਇਕੱਠ ਕਰ ਲੈਂਦੇ, ਫਿਰ ਕਹਿੰਦੇ ਜੀ ਅਸੀਂ ਇੰਨੇ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਦਿੱਤਾ ਜੀ। ਤੇ ਉਹ ਤੇ ਕੀ ਕਰਵਾਉਣਾ ਸੀ ਤੁਹਾਡੇ ਤੋਂ?
ਹੂੰ
ਤੁਸੀਂ ਅੰਮ੍ਰਿਤ ਛਕਾਤਾ, ਅੰਮ੍ਰਿਤ ਛਕਾਉਣ ਵੇਲੇ ਗੁਰੂ ਸਾਹਿਬ ਨੇ ਤਾਂ ਕਿਹਾ ਭਾਈ ਜ਼ੁਲਮ ਕਰਨਾ ਤੇ ਜ਼ੁਲਮ ਦੇ ਸਹਿਣਾ ਦੋਨੇ ਪਾਪ ਆ, ਤੇ ਤੁਸੀਂ ਸਹੀ ਜਾਂਦੇ ਹੋ, ਤੁਸੀਂ ਅੰਮ੍ਰਿਤ ਛਕਾ ਕੇ ਕੀ ਕਰ ਰਹੇ ਹੋ?
ਦੋਨੇ ਪਾਸੇ। ਹੂੰ
ਇਹ ਕੀ ਮਤਲਬ ਕਿ ਇਕੱਲਾ ਠੀਕ ਹੈ, ਸਾਨੂੰ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਨ੍ਹਾਂ ਨੇ ਅੰਮ੍ਰਿਤ ਦੀ ਦਾਤ ਬਖਸ਼ੀ ਆ ਤੇ ਉਹੀ ਕਹਿ ਕੇ ਗਿਆ ਸੀ, ਫਿਰ ਤੁਸੀਂ ਕਿਸ ਤਰ੍ਹਾਂ ਬੋਲਣੇ ਰਹਿ ਗਏ ਭਾਈ?
ਹੂੰ
ਇਹ ਸਾਰੇ ਰਲੇ ਮਿਲੇ ਆ ਸਾਰੇ ਜਿੰਨੇ।
ਨਾਲੇ ਬਾਈ ਜੀ ਅੰਮ੍ਰਿਤ ਛਕਾ ਕੇ ਜਿਹੜੇ ਯੋਧੇ, ਜਿਹੜੇ ਕਹਿ ਦਈਏ ਕਿ ਯੋਧੇ ਤਿਆਰ ਕਰਨੇ ਸੀ, ਜਿਨ੍ਹਾਂ ਨੂੰ ਆਪਾਂ ਕਹਿੰਦੇ ਅੰਮ੍ਰਿਤ ਛਕਣ ਤੋਂ ਬਾਅਦ ਬੰਦਾ ਸਿੰਘ ਸ਼ੇਰ ਬਣ ਜਾਂਦਾ, ਫਿਰ ਉਹ ਸ਼ੇਰ ਲੜ ਤਾਂ ਰਹੇ ਨਹੀਂ, ਜਿਸ ਚੀਜ਼ ਆਪਦੇ ਧਰਮ ਵਾਸਤੇ ਨਹੀਂ ਲੜ ਸਕਦੇ, ਹੋਰ ਕਿੱਥੇ ਲੜਨਗੇ ਉਹ?
ਬਾਈ ਆਏ ਆ ਗੱਲ, ਗੁਰੂ ਸਾਹਿਬ ਨੇ ਜੇ ਦੇਖਣਾ ਹੀ ਹੁੰਦਾ ਨਾ ਤੇ ਮਹਾਰਾਜ ਜੀ ਨੇ ਇਹ ਨਹੀਂ ਸੀ ਕਹਿਣਾ ਵੀ ਪੰਜ ਸਿੰਘ ਉੱਠੋ ਭਾਈ, ਪੰਜਾਂ ਦੀ ਲੋੜ ਹੈ। ਗੁਰੂ ਸਾਹਿਬ ਨੇ ਕਹਿਣਾ ਸੀ ਇੰਨੇ ਇੱਧਰ ਆ ਜਾਓ। ਗੁਰੂ ਸਾਹਿਬ ਨੇ ਇਕੱਠ ਨਹੀਂ ਦੇਖਿਆ ਹੋਇਆ, ਅੱਜ ਵੀ ਇੱਥੇ ਇਕੱਠ ਨਹੀਂ ਚੱਲਦਾ ਹੈਗਾ। ਸਾਡੇ ਧਰਮ ਦੇ ਵਿੱਚ ਇਕੱਠ ਦੀ ਤਾਂ ਮਾਨਤਾ ਹੀ ਨਹੀਂ ਹੈ। ਗੁਰੂ ਨੂੰ ਪ੍ਰਵਾਨ ਜੇ ਇੱਕ ਬੰਦੇ, ਮੰਨ ਲਓ ਮੈਂ ਜਗਦੀਪ ਸਿੰਘ ਆ, ਮੇਰੇ ਪਿੱਛੇ ਲੱਖਾਂ ਲੋਕ ਲੱਗੇ ਹੋਏ ਵੀ ਬਾਈ ਤੂੰ ਬਹੁਤ ਵਧੀਆ, ਬਾਈ ਬਹੁਤ ਵਧੀਆ। ਮੈਂ ਆਪਣੇ ਗੁਰੂ ਦੇ ਮੁਤਾਬਕ ਜਦ ਸਹੀ ਹੋ ਨਹੀਂ ਹੈਗਾ, ਮੈਂ ਕਿੱਥੇ ਕਬੂਲ ਹੀ ਨਹੀਂ ਆ ਮੈਂ। ਗੁਰੂ ਸਾਹਿਬ ਕਹਿੰਦੇ ਤੁਸੀਂ ਸਮਾਜ ਦੇ ਵਿੱਚ ਤੁਹਾਨੂੰ ਮਾੜਾ ਕਹਿ ਲਵੇ, ਗੁਰੂ ਦੇ ਵਿੱਚ ਤੁਸੀਂ ਚੰਗੇ ਹੋਵੋ ਉਹ ਚੰਗਾ। ਤੁਸੀਂ ਗੁਰੂ ਕੋਲ ਮਾੜੇ, ਲੋਕਾਂ ਦੇ ਵਿੱਚ ਚੰਗੇ ਆ। ਭੇਖ ਦਿਖਾਇਓ ਜਗਤ ਕੋ ਲੋਗਨ ਕੋ ਬਸ ਕੀਨ, ਉਹ ਵਾਲਾ ਹਾਲ ਹੈ ਸਾਡਾ ਸਾਰਿਆਂ ਦਾ ਹੀ, ਵਿੱਚੇ ਮੇਰਾ। ਭੇਖ ਦਿਖਾ ਕੇ ਲੋਕਾਂ ਨੂੰ ਠੱਗਣ ਦੀਆਂ ਬਿਉਂਤਾਂ ਬਣਾਉਂਦੇ ਆ, ਚਤੁਰਾਈਆਂ ਕਰਦੇ ਆ, ਪਰ ਉਹ ਕਬੂਲ ਨਹੀਂ ਹੈ ਗੁਰੂ ਦੀ ਕਚਹਿਰੀ ਦੇ ਵਿੱਚ। ਜਦੋਂ ਤੱਕ ਇਹ ਕਲਯੁੱਗ ਦਾ ਪ੍ਰਭਾਵ ਆ, ਉਹ ਸਿੰਘ ਸੂਰਮੇ ਗੁਰੂ ਪਾਤਸ਼ਾਹ ਜਦੋਂ ਜਿਵੇਂ ਹੁਣ ਭਾਈ ਗੁਰਜੀਤ ਸਿੰਘ ਆ ਬਾਈ, ਕਿੱਡਾ ਸਿਰੜਾ ਯਾਰ, ਸਿਰੜੀ ਬੰਦਾ, ਤੇ ਉਹ ਬੈਠਾ ਹਨਾ, ਪਰ ਇੱਥੇ ਜੂੰ ਨਹੀਂ ਸਰਕ ਰਹੀ। ਇੱਥੇ ਕਿਸੇ ਦਾ ਅਖਾੜਾ ਲੱਗਣਾ ਹੁੰਦਾ, ਤੂੰਬੀਆਂ ਵੱਜਣੀਆਂ ਹੁੰਦੀਆਂ, ਇੱਥੇ ਧੀ ਭੈਣਾਂ ਦੇ ਲੱਕ ਮਿਣਨੇ ਹੁੰਦੇ, ਇੱਥੇ ਤੱਕ ਮੈਂ ਕਹਿੰਦਾ ਇਕੱਠ ਹੋਣਾ ਸੀ, ਰੋਟੀ ਵੀ ਹੁਣ ਤੱਕ ਮੁੱਕ ਲੈਣੀ ਸੀਗੀ,
ਬਾਈ ਜੀ, ਖੜਨ ਨੂੰ ਜਗ੍ਹਾ ਨਹੀਂ ਮਿਲਣੀ ਸੀ ਤੇ ਪੁਲਿਸ ਡੰਡੇ ਮਾਰ ਕੇ ਭਜਾਉਂਦੀ ਤਾਂ ਵੀ ਮੂਹਰੇ ਖੜਦੇ ਫਿਰ।
ਉਹ ਅਸੀਂ ਯਾਰ ਦੁਨਿਆਵੀ ਲੋਕਾਂ ਦੇ ਵੱਸ ਪੈ ਗਏ ਆ ਵੀਰ। ਇੱਥੇ ਤਾਂ ਹੁਣ ਜੇ ਮੈਂ ਐਵੇਂ ਇੱਥੇ ਰੰਡੀਆਂ ਨਚਾਉਣੀਆਂ ਹੁੰਦੀਆਂ ਨਾ, ਜੇ ਹੁਣ ਉਹ ਲਾਈਨਾਂ ਦੇਖੀ ਤੂੰ ਕਿੱਥੇ ਤੱਕ, ਸਾਰਾ ਕੁਝ ਇੱਥੇ ਖਤਮ ਹੋ ਲੈਣਾ ਸੀ ਹੁਣ ਤੱਕ, ਰੋਟੀ ਰੋਟੀ ਵੀ। ਪਰ ਜਦੋਂ ਗੱਲ ਗੁਰੂ ਦੀ ਆਉਣੀ ਆ ਨਾ ਬਾਈ, ਫੇਰ ਕੋਈ ਨਹੀਂ ਖੜਦਾ। ਪਰ ਚਲੋ ਕੋਈ ਗੱਲ ਨਹੀਂ ਆ, ਜਿਹੜੇ ਖੜਨ ਵਾਲੇ ਆ, ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਬਣਨੇ ਕਾਨੂੰਨ ਪਤਾ ਨਹੀਂ, ਘੱਟੋ ਘੱਟ ਸਾਨੂੰ ਉਸ ਚਿੜੀ ਦੇ ਤਰ੍ਹਾਂ ਤਾਂ ਰੱਖ ਲਈ ਜਿਹੜੀ ਅੱਗ ਬੁਝਾਉਣ ਵਾਲਿਆਂ ਵਿੱਚ ਸੀਗੀ, ਹਨਾ। ਮੈਂ ਤਾਂ ਇਹੀ ਦੇਖਦਾ ਵੀ ਯਾਰ ਬੰਦਾ ਯਾਰ ਉਹਦੀ ਐਡੀ ਕੁਰਬਾਨੀ ਆ, ਵੀ ਇੰਨਾ ਤਿਆਗ ਹੈ ਉਹਦਾ, ਤੇ ਅਸੀਂ ਤਾਂ ਇਹ ਕਹਿੰਦੇ ਆ ਵੀ ਸੱਚਾ ਪਾਤਸ਼ਾਹ ਮਾੜੇ ਆ, ਪਰ ਤੇਰੇ ਲਈ ਵਾਹਿਗੁਰੂ ਜੇ ਅਸੀਂ ਆ ਸਕੀਏ ਤਾਂ ਇਹਦਾ ਫਲ ਸਾਨੂੰ ਇਹ ਕਰਦੀ ਵੀ ਅੰਦਰੋਂ ਤੇ ਬਾਹਰੋਂ ਇੱਕ ਹੋ ਜਾਈਏ। ਬੰਗਲੇ ਭਗਤ ਆ ਬਾਈ ਅਸਲ ਦੇ ਵਿੱਚ ਅਸੀਂ ਬਗਲੇ ਆ, ਬਾਹਰੋਂ ਅਸੀਂ ਚਿੱਟੇ ਦਿਖ ਰਹੇ ਆ, ਅੰਦਰ ਤੇ ਸਾਡੇ ਅੰਦਰ ਅਸੀਂ ਖਾਣਾ ਗੰਦ ਹੀ ਹੁੰਦਾ। ਮੈਂ ਆਪਣੇ ਆਪ ਦੀ ਗੱਲ ਕਰਦਾ, ਹੋਰਾਂ ਦੀ ਤਾਂ ਚਲੋ ਛੱਡੀਏ ਆਪਾਂ। ਤੇ
ਬਾਈ ਜੀ, ਜਿਸ ਤਰ੍ਹਾਂ ਤੁਸੀਂ ਆਪਣੇ ਜਿਹੜੇ ਵੀ ਪ੍ਰਚਾਰਕ ਨੇ ਜਾਂ ਵੱਡੇ ਆਗੂ, ਸਿੱਖ ਆਗੂ ਕਹਿ ਲਈਏ, ਉਹਨਾਂ ਦੀ ਗੱਲ ਕੀਤੀ ਆ, ਕੀ ਲੱਗਦਾ ਵੀ ਉਹਨਾਂ ਨੂੰ ਹੁਣ ਤੱਕ ਇਸ ਬਾਰੇ ਕੋਈ ਕਿਉਂ ਨਹੀਂ ਦਿਲ ਦੇ ਵਿੱਚ ਕੋਈ ਉਹਨਾਂ ਦੇ ਉੱਠ ਰਿਹਾ ਕਿ ਹਾਂ ਅਸੀਂ ਵੀ ਮੋਰਚੇ 'ਤੇ ਜਾਈਏ? ਉਹਨਾਂ ਦੇ ਉੱਤੇ ਕੋਈ ਪੋਲੀਟੀਕਲ ਪ੍ਰੈਸ਼ਰ ਲੱਗਦਾ ਜਾਂ ਫਿਰ ਉਹ ਵੀ ਕਿਸੇ ਨਾ ਕਿਸੇ ਸਾਜ਼ਿਸ਼ ਦਾ ਸ਼ਿਕਾਰ ਹੋ ਰਹੇ ਨੇ?
ਦਿੱਲੀ ਵਾਲਿਆਂ ਦੀਆਂ ਜੁੱਤੀਆਂ ਤੋਂ ਡਰਦੇ ਆ ਬਾਈ, ਕੱਲੇ ਕੱਲੇ ਦੀ ਫਾਈਲ ਪਈ ਆ ਸਾਰਿਆਂ ਦੇ ਇਹਨਾਂ ਦੀ। ਇਹ ਜਿੰਨੇ ਵੀ ਆਏ ਹੋਏ ਨਾ, ਇਹ ਸਾਰੇ ਦਿੱਲੀ ਦੇ ਨਾਲ ਹੁਣ ਵੀ ਪਾਰਟੀਆਂ ਪੂਰਟੀਆਂ ਬਣੀਆਂ, ਇਹ ਤਾਂ ਲੋਕ ਦਿਖਾਵਾ ਵੀ ਅਸੀਂ ਪੰਥਕ ਆ, ਅਸੀਂ ਆਏ। ਮੈਂ ਸਾਰੀਆਂ ਨੂੰ ਇਹ ਕਹਿੰਦਾ, ਇੱਕ ਵੀ ਨਹੀਂ ਛੱਡਦਾ ਬਾਈ, ਇਹ ਸਾਰੀ ਸਿੱਧੀਆਂ ਗੱਲਾਂ ਇਹਨਾਂ ਦੀਆਂ ਦਿੱਲੀ ਦੇ ਨਾਲ ਆ, ਇਸ ਕਰਕੇ ਡਰਦੇ ਆ ਬਾਈ। ਪਰ ਪਰਮਾਤਮਾ ਬਹੁਤ ਬੇਅੰਤ ਆ, ਇਹਨਾਂ ਦੇ ਸਾਰੇ ਹੀ ਨੰਗੇ ਕਰਦੇ। ਜਦੋਂ ਅਸੀਂ ਕਹਿੰਦੇ ਆ ਨਾ ਜੇ ਇਹ ਲੋਕ ਚਤਰਾਈ ਕਰਕੇ, ਫਿਰ ਮਾਲਕ ਦੀ ਡਾਂਗ ਤੇ ਤਾਂ ਨਹੀਂ ਬਚਦਾ। ਉਹਨਾਂ ਜਦ ਉਹਦਾ CCTV ਜਿਹੜਾ ਲੱਗਿਆ ਹੋਇਆ ਨਾ, ਜਦੋਂ ਉਹਦੇ ਵਾਲੀ ਵੀਡੀਓ ਵਾਇਰਲ ਹੋਣੀ ਹੈ ਨਾ, ਮੂੰਹ ਦਿਖਾਉਣ ਜੋਗੇ ਕਿਤੇ ਨਹੀਂ ਰਹਿਣੇ ਵੀਰ ਇਹ।
ਸਹੀ ਗੱਲ ਹੈ ਬਾਈ ਜੀ। ਪਰ ਬਾਈ ਜੀ, ਦੇਖਦੇ ਹਾਂ ਆਪਾਂ ਕਿ ਆਮ ਲੋਕ ਨੇ ਜਿਹੜੇ, ਉਹ ਤਾਂ ਨਹੀਂ ਦਿੱਲੀ ਤੋਂ ਡਰਦੇ। ਆਮ ਲੋਕ ਨੇ ਜਿਹੜੇ ਪਿੰਡਾਂ ਦੇ ਲੋਕ, ਸ਼ਹਿਰਾਂ ਦੇ ਲੋਕ ਆ, ਆਮ ਜਿਹੜੇ ਆਮ ਪਬਲਿਕ ਆ, ਉਹ ਤਾਂ ਆ ਸਕਦੀ ਆ। ਉਹ ਤਾਂ ਮੇਰੇ ਵਰਗਾ ਉਂਝ ਕਹਿ ਦਿੰਦਾ ਵੀ ਮੈਂ ਗੁਰੂ ਸਾਹਿਬ ਨੂੰ ਬਹੁਤ ਮੰਨਦਾ, ਜਦੋਂ ਕਿਤੇ ਸਹੁੰ ਖਾਣੀ ਹੁੰਦੀ ਆ, ਗੁਰੂ ਸਾਹਿਬ ਦੀ ਸਹੁੰ ਲੱਗੇ ਮੈਂ ਗੁਰੂ ਘਰ ਚੜ੍ਹ ਜਾਂਦਾ, ਕਿਤੇ ਰੌਲਾ ਪੈ ਜੇ ਕੋਈ ਕਹਿ ਦਿੰਦਾ ਲੈ ਚਲੋ ਲੈ ਚੱਲੋ ਗੁਰੂ ਘਰ, ਤੇ ਉਦੋਂ ਤਾਂ ਤੁਹਾਨੂੰ ਗੁਰੂ ਘਰ ਦਿਖ ਜਾਂਦਾ। ਅੱਜ ਗੁਰੂ ਵਾਸਤੇ ਖੜਨ ਦੀ ਲੋੜ, ਅੱਜ ਤਾਂ ਇੱਥੇ ਆ ਨਹੀਂ ਰਹੇ।
ਗੁਰੂ ਤਾਂ ਅਸੀਂ ਸਹੁੰਆਂ ਖਾਣ ਨੂੰ ਰੱਖਿਆ ਹੋਇਆ ਵੀਰੇ। ਜਿਹੜੀ ਤੁਸੀਂ ਗੱਲ ਕਹਿੰਦੇ ਆ, ਜਿਹੜਾ ਬੰਦਾ ਸੱਚਾ ਹੁੰਦਾ, ਚਾਹੇ ਉਹ ਸੱਚਾ ਹੋਵੇ ਨਾ ਹੋਵੇ, ਕਦੇ ਵੀ ਸਹੁੰ ਨਹੀਂ ਖਾਂਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਠੀਕ ਹੈ ਭਾਈ, ਗੁਰੂ ਸਾਹਿਬ ਨੇ ਜਦੋਂ ਕਿਲ੍ਹਾ ਛੱਡਣਾ ਸੀ ਨਾ, ਗੁਰੂ ਸਾਹਿਬ ਨੇ ਸਿੰਘਾਂ ਨੂੰ ਕਹਿ ਦਿੱਤਾ ਸੀ ਕਸਮਾਂ ਤੇ ਜਿਹੜਾ ਕਸਮ ਖਾ ਗਿਆ ਉਹ ਤੇ ਇਤਬਾਰ ਨਹੀਂ ਕਰਨਾ, ਠੀਕ ਹੈ। ਉਹ ਪਹਾੜੀ ਰਾਜੇ ਨੇ ਕਸਮਾਂ ਖਾਧੀਆਂ ਸੀ, ਗੁਰੂ ਨੂੰ ਤਾਂ ਪਤਾ ਹੀ ਸੀ, ਪਰ ਗੁਰੂ ਸਾਹਿਬ ਕਹਿੰਦੇ ਤੁਹਾਡੇ 'ਚ ਭਾਈ ਗੁਰੂ ਵੱਸਦਾ, ਤੁਸੀਂ ਕਹਿੰਦੇ ਹੋ ਸੰਗਤ ਦੇ ਵਿੱਚ ਗੁਰੂ ਆ, ਪੰਜ ਸਿੰਘਾਂ 'ਚ ਗੁਰੂ ਆ, ਮੈਂ ਛੱਡਦਾ ਕਿਲ੍ਹਾ ਵੀ। ਬਾਅਦ ਵਿੱਚ ਕੀ ਕੁਝ ਹੋਇਆ? ਇਸ ਕਰਕੇ ਕਸਮਾਂ ਖਾਣ ਨੂੰ ਰੱਖੇ ਹੋਏ ਅਸੀਂ guru granth ਸਾਹਿਬ, ਜਾਂ ਅਸੀਂ ਰੱਖੇ ਹੋਏ ਆ ਜੀ ਵੀ ਸੱਚਾ ਪਾਤਸ਼ਾਹ ਸਾਡਾ ਆਹ ਕੰਮ ਹੁਣ ਨੇਪਰੇ ਚਾੜ੍ਹ ਦੀਂ, ਤੈਨੂੰ 200 ਰੁਪਇਆ ਦੇਵਾਂਗੇ। ਤੁਹਾਡੇ 200 ਰੁਪਏ ਦਾ ਭੁੱਖਾ, ਜਿਹਨਾਂ ਤੁਹਾਨੂੰ ਕਰੋੜਾਂ ਰੁਪਇਆ ਦਿੱਤਾ ਹੋਇਆ ਤੇ ਉਹਨੂੰ ਤੁਸੀਂ ਕਹਿੰਦੇ ਹੋ ਤੁਸੀਂ 200 ਰੁਪਇਆ ਤੂੰ ਲੈ ਲੈ। ਉਹ ਤੁਸੀਂ ਸ਼ਰਮ ਕਰ ਲਓ ਯਾਰ, ਡੁੱਬ ਕੇ ਮਰ ਜਾਣਾ ਚਾਹੀਦਾ ਬਾਈ। ਪਰ ਉਹ ਲੋਕ ਫੇਰ ਵੀ ਚੰਗੇ ਆ ਜਿਨ੍ਹਾਂ ਦੇ ਅੰਦਰ ਭਾਵਨਾ ਹੈਗੀ ਆ। ਪਰ ਇਹ ਲੋਕ ਜਿਵੇਂ ਤੁਸੀਂ ਕਿਹਾ ਵੀ ਵੈਸੇ ਤਾਂ ਮੰਨਦੇ ਆ ਗੁਰੂ ਨੂੰ, ਹਰੇਕ ਮੰਨਦਾ, ਗੁਰੂ ਦੀ ਕੋਈ ਨਹੀਂ ਮੰਨਦਾ ਬਾਈ, ਠੀਕ ਹੈ। ਰੁਮਾਲੇ ਚੜਾਉਂਦੇ ਆ ਲੱਖਾਂ ਲੱਖਾਂ ਰੁਪਏ ਦੇ ਲਿਆ ਕੇ, ਉਹਦੇ ਨਾਲ ਗੁਰੂ ਖੁਸ਼ ਹੋ ਜਾਣਾ? ਗੁਰੂ ਰੁਲਦਾ ਤੁਹਾਡਾ, ਕਿਤੇ ਤੁਹਾਡੇ ਪਿਸ਼ਾਬ ਕਰ ਦਿੰਦਾ ਕੋਈ ਗੁਰੂ ਦੇ ਉੱਤੇ ਕੋਈ ਕਿਤੇ। ਇਹਦਾ ਮਤਲਬ ਜੇ ਸਾਡੀ ਭਾਵਨਾ ਭਾਵੁਕ ਨਹੀਂ ਨਾ ਹੁੰਦੇ ਜੇ ਬਾਈ ਅਸੀਂ ਇਹ ਘਟਨਾਵਾਂ ਨੂੰ ਦੇਖ ਕੇ, ਤਾਂ ਇਹਦਾ ਮਤਲਬ ਸਾਡਾ ਗੁਰੂ ਨਾਲ ਇਹ ਥਰਮਾਮੀਟਰ ਆ। ਜਿੱਦਣ ਗੁਰੂ ਦੀ ਬੇਅਦਬੀ ਹੋ ਗਈ, ਜੇ ਸਾਡੇ ਮਨ ਦੇ ਵਿੱਚ ਦੁੱਖ ਸੱਚੀਓ ਹੋ ਗਿਆ, ਇਹਦਾ ਮਤਲਬ ਸਾਨੂੰ ਗੁਰੂ ਨਾਲ ਪਿਆਰ ਆ। ਜੇ ਅਸੀਂ ਕਹਿ ਦਿੱਤਾ ਬੜੇ ਆਰਾਮ ਦੇ ਨਾਲ, ਮੇਰੇ ਵਰਗੇ ਨੇ ਭੇਖੀ ਨੇ ਵੀ ਉਹ ਪੰਜ ਸਰੂਪ ਹੋਰ ਜਾਲ ਤਿਆਰ ਗੁਰੂ ਦੇ, ਫਿਰ ਮੈਂ ਉਹੀ ਆ ਬਾਈ, ਫਿਰ ਮੈਂ ਵੀ ਉਹਨਾਂ ਵਿੱਚ ਆ। ਬੇਸ਼ੱਕ ਮੈਂ ਅੱਜ ਇੱਥੇ ਆਇਆ ਹੋਇਆ, ਪਰ ਮੈਂ ਆਇਆ ਇਸ ਕਰਕੇ ਹੋਇਆ, ਸੱਚਾ ਪਾਤਸ਼ਾਹ ਤੇਰੇ ਲਈ ਪਿਆਰ ਦਿਲੋਂ ਜਾਗੇ, ਇਹ ਬਖਸ਼ ਦੀਂ ਸਾਨੂੰ, ਇਹ ਬਖਸ਼ਾਉਣ ਦੇ ਲਈ ਆਇਆ ਹੋਇਆ। ਹਲੇ ਪਿਆਰ ਦੀ ਜੇ ਉਹ ਭਾਵਨਾ ਦੀ ਗੱਲ ਕਰੀਏ, ਆਪਣੀ ਵੀ ਕੋਈ ਹੈ ਨਹੀਂ ਵੀਰੇ ਇੰਨੀ, ਪਰ ਮੈਂ ਕਹਿੰਦਾ ਵਾਹਿਗੁਰੂ ਬਹੁਤ ਬੇਅੰਤ ਆ, ਉਹ 'ਤੇ ਬਸ ਪਛਤਾਵੇ ਕਰਕੇ ਗਲਤੀਆਂ ਦੀ ਮਾਫੀ ਮੰਗ ਕੇ ਉਹਦੇ 'ਤੇ ਅਰਦਾਸ ਕਰਨ ਦੇ ਲਈ ਇਸ ਕਰਕੇ ਆਏ ਹੋਏ ਆ ਵੀ ਸਾਨੂੰ ਸ਼ਾਇਦ ਗੁਰੂ ਲੜੇ ਲਾ ਲੂੰਗਾ, ਸਾਨੂੰ ਪਿਆਰ ਕਰ ਲੂਗਾ ਵਾਹਿਗੁਰੂ।
ਨਹੀਂ, ਪਰ ਕਿਤੇ ਨਾ ਕਿਤੇ ਬਾਈ ਜੀ ਤੁਹਾਡਾ ਬਹੁਤ ਵੱਡਾ ਸਹਿਯੋਗ ਇਸ ਮੋਰਚੇ ਦੇ ਵਿੱਚ ਰਿਹਾ ਹੁਣ ਤੱਕ। ਜਦੋਂ ਵੀ ਅਸੀਂ ਇਸ ਮੋਰਚੇ ਦੇ ਵਿੱਚ ਆਏ ਹਾਂ, ਸਾਨੂੰ ਕੋਈ ਵੀ ਮੇਨ ਸਟਰੀਮ ਮੀਡੀਆ ਦੇ ਵਿੱਚੋਂ ਵੱਡੇ ਕੋਈ ਪੱਤਰਕਾਰ ਦਿਖਾਈ ਨਹੀਂ ਦਿੱਤੇ ਇੱਥੇ, ਜਿਹੜੇ ਵੱਡੇ ਪੰਜਾਬ ਦੀਆਂ ਗੱਲਾਂ ਕਰਦੇ ਨੇ, ਕਹਿੰਦੇ ਕਿ ਅਸੀਂ ਪੰਜਾਬ ਹਮਾਇਤੀ ਹਾਂ, ਅਸੀਂ ਪੰਜਾਬ ਦੇ ਲਈ ਇਹ ਕਰ ਦਾਂਗੇ, ਪੰਜਾਬ ਇਹ ਆ, ਮਤਲਬ ਸ਼ੋਅ ਬਹੁਤ ਕੁਝ ਕਰਦੇ ਨੇ ਕਿ ਅਸੀਂ punjabi ਹਾਂ, ਅਸੀਂ ਪੰਥਕ ਹਾਂ, ਅਸੀਂ ਬਹੁਤ ਕੁਝ ਸ਼ੋਅ ਕਰਦੇ ਨੇ, ਪਰ ਮੈਂ ਬਾਈ ਥਲੀ ਤੋਂ ਬਿਨਾਂ ਕੋਈ ਵੀ ਇੱਥੇ ਵੱਡਾ ਪੱਤਰਕਾਰ ਪਹੁੰਚਿਆ ਨਹੀਂ ਦੇਖਿਆ। ਬਾਈ ਦਿਲੋਂ ਸਤਿਕਾਰ ਆ ਤੁਹਾਡਾ ਇਸ ਗੱਲ ਦੇ ਲਈ।
ਬਹੁਤ ਸ਼ੁਕਰੀਆ ਵੀਰੇ, ਪਰ ਗੱਲ ਉਹੀ ਆ ਜਿਹੜੀ ਪਹਿਲਾਂ ਦੱਸ ਕੇ ਹਟਿਆ, ਸੱਚਾਈ ਉਹੀ ਹੈ ਵੀ ਕਿਤੇ ਪਰਮਾਤਮਾ ਸਾਨੂੰ ਬਖਸ਼ ਲਵੇ, ਆਪਣੇ ਨਾਲ ਜੋੜ ਲਵੇ, ਉਸੇ ਕਰਕੇ ਬਾਈ ਆਪਾਂ ਤਾਂ ਆ ਰਹੇ ਹਾਂ। ਅਬ ਮੈਂ ਆਪਣੇ ਸਵਾਰਥ ਨੂੰ ਆ ਰਿਹਾ ਵੀ ਮੇਰਾ ਸਵਾਰਥ ਇਹ ਆ ਵੀ ਗੁਰੂ ਸਾਹਿਬ ਹੋ ਸਕਦਾ ਸਾਡੀ ਗਲਤੀਆਂ ਮਾਫ ਕਰ ਦੇਵੇ ਬਾਈ।
ਸੋ ਬਾਈ ਜੀ, ਕੀ ਲੱਗਦਾ ਹੁਣ ਜਿਸ ਤਰ੍ਹਾਂ ਸਾਲ ਪੂਰਾ ਹੋ ਚੁੱਕਿਆ ਇਸ ਮੋਰਚੇ ਦਾ, ਤੇ ਭਵਿੱਖ ਕਿਸ ਤਰ੍ਹਾਂ ਦੇਖਦੇ ਹੋ ਇਸ ਮੋਰਚੇ ਦਾ?
ਦੇਖੋ, ਜੇ ਉਹ ਬੈਠਾ ਹੀ ਪਰਮਾਤਮਾ ਦੇ ਆਸਰੇ ਤੇ ਆ, ਫਿਰ ਕਰਾਉਣ ਵਾਲਾ ਮਾਲਕ ਆ। ਸਮਾਂ ਲੱਗ ਸਕਦਾ ਹੈ, ਉਹ ਗੁਰੂ ਪਾਤਸ਼ਾਹ ਜੀ ਦੇ ਹੱਥ 'ਚ ਹੈ। ਜੇ ਉਹ ਬੰਦਾ ਆਖਰੀ ਸਾਹਾਂ ਦੇ ਉੱਤੇ ਅਰਦਾਸ ਇਹ ਕਰ ਸਕਦਾ ਨਾ ਵੀ ਠੀਕ ਹੈ ਵਾਹਿਗੁਰੂ, ਮੈਂ ਦਵਾਈ ਨਹੀਂ ਲੈਣੀ, ਤੇਰੇ ਲਈ ਤੇਰੇ ਸਹਾਰੇ ਤੇ ਬੈਠਾ, ਤੂੰ ਠੀਕ ਕਰਨਾ ਕਰ ਦੇ, ਮੈਂ ਦਵਾਈ ਨਹੀਂ ਲੈਂਦਾ, ਜਾਂ ਫਿਰ ਲੈ ਜਾ। ਜੇ ਮਾਲਕ ਉਹਨੂੰ ਚੁੱਕ ਨਹੀਂ ਰਿਹਾ ਤੇ ਉਹਨੂੰ ਤੰਦਰੁਸਤ ਕਰਦਾ, ਤਾਂ ਇਹਦਾ ਮਤਲਬ ਕੋਈ ਨਾ ਕੋਈ ਕੌਤਕ ਇੱਥੇ ਜ਼ਰੂਰ ਹੋਣਾ ਬਾਈ। ਇੱਥੇ ਪੱਕਾ ਕੋਈ ਨਾ ਕੋਈ ਵਾਪਰਨੀ ਆ, ਵਾਪਰ ਰਹੀ ਆ।
ਖੇਡ ਵਾਪਰਨੀ ਆ ਗੁਰੂ ਦੀ।
ਮੈਂ ਕਹਿੰਦਾ ਇਸੇ ਮਹੀਨੇ ਦੇ ਐਂਡ ਦੇ ਵਿੱਚ ਦੇਖ ਲਿਓ ਤੁਸੀਂ, ਖਬਰਾਂ ਵੀ ਆ ਰਹੀਆਂ ਵੀ ਸਰਕਾਰ ਬਣਾਉਣ ਜਾ ਰਹੀ ਆ। ਤੇ ਵਾਹਿਗੁਰੂ ਸੰਤਾਂ ਦੇ ਜਾ ਜਾ ਕੇ ਮੱਥੇ ਰਗੜਦੇ ਆ ਜੀ। ਉਹ ਬੂਬ ਨੇ ਕਈ, ਚਲੋ ਬਹੁਤ ਸਾਰੇ ਤਾਂ ਹੈਗੇ ਆ ਚੰਗੇ ਭਗਤੀ ਵਾਲੇ, ਕਈ ਬੂਬ ਨੇ ਆਪ ਲਵਾਉਂਦੇ ਆ, ਜਨਾਨੀਆਂ ਜਾ ਜਾ ਕੇ ਲੰਮੀਆਂ ਪੈਂਦੀਆਂ ਥੱਲੇ। ਮੈਂ ਕਹਿੰਦਾ ਯਾਰ ਉਹ ਬੰਦਾ ਵੀ ਕਿਸੇ ਸੰਤ ਨਾਲੋਂ ਘੱਟ ਨਹੀਂ ਆ। ਆਉਣ ਵਾਲੇ ਇਹ ਚੀਜ਼ਾਂ ਦਾ ਕਦੋਂ ਪਤਾ ਲੱਗਦਾ ਹੁੰਦਾ? ਇਹ ਚੀਜ਼ਾਂ ਦਾ ਪਤਾ ਲੱਗਦਾ ਬਾਈ ਦਹਾਕਿਆਂ ਤੋਂ ਬਾਅਦ, ਕਈ ਦਹਾਕਿਆਂ ਤੋਂ ਬਾਅਦ, ਜਦੋਂ ਅਸੀਂ ਆਪਣੇ ਬੱਚਿਆਂ ਨੂੰ ਕਵਾਂਗੇ ਨਾ ਵੀ ਇੱਕ ਸਿੰਘ ਸੀ, ਇੰਨਾ ਸਿਰੜੀ ਸੀ ਨਾ ਵੀ ਉੱਥੇ ਬੈਠ ਗਿਆ ਸੀ। ਕਾਮਾਗਾਟਾ ਮਾਰੂ ਦੀ ਘਟਨਾ ਇਤਿਹਾਸ ਦੇ ਵਿੱਚ ਜੈਤੋਂ ਦੇ ਮੋਰਚੇ ਦਾ ਦੇਖੀਏ, ਚਾਬੀਆਂ ਦਾ ਮੋਰਚਾ, ਹੋਰ ਜਿਹੜੀਆਂ ਆਪਾਂ ਦੇਖੀਏ ਇਤਿਹਾਸਕ, ਉਸ ਸਮੇਂ ਦੇ ਦੌਰਾਨ ਵੀ ਲੋਕਾਂ ਨੂੰ ਆਮ ਜਿਹਾ ਜਾਪਦਾ ਹੋਣਾ ਵੀ ਅਸੀਂ ਤਾਂ ਲੱਗੇ ਹੋਏ ਆ। ਪਰ ਜਦ ਅਸੀਂ ਅੱਜ ਇਤਿਹਾਸ ਪੜ੍ਹਦੇ ਆ, ਸਾਡੇ ਮਨ ਦੇ ਵਿੱਚ ਹੁੰਦਾ ਵੀ ਸਾਡੇ ਯਾਰ ਯੋਧੇ ਐਡੇ ਤਕੜੇ ਸੀ, ਟ੍ਰੇਨਾਂ ਦੇ ਮੂਹਰੇ ਪੈ ਗਈਆਂ ਬੀਬੀਆਂ ਜਾ ਕੇ ਲੰਗਰ ਛਕਾਉਣ ਦੇ ਲਈ, ਭਾਵਨਾ ਇਹ ਸੀ। ਤੇ ਇਹ ਉਦੋਂ ਆਮ ਲੱਗੇ ਕਰਦਾ।
ਬਾਅਦ ਚ ਮੁੱਲ ਪਾਉਂਦੇ ਨੇ ਲੋਕ।
ਹਾਂ
ਜਦੋਂ ਟਾਈਮ ਹੁੰਦਾ ਸਾਥ ਦੇਣ ਦਾ, ਉਦੋਂ ਲੋਕ ਜਾਗਦੇ ਨਹੀਂ, ਉਦੋਂ ਸਾਥ ਨਹੀਂ ਦਿੰਦੇ। ਬਾਅਦ ਚ ਫਿਰ ਸ਼ਰਧਾਂਜਲੀਆਂ ਦੇਣ ਤੇ ਬਾਅਦ ਚ ਫਿਰ ਬਰਸੀਆਂ ਮਨਾਉਣ ਤੇ ਹੋ ਜਾਂਦਾ।
ਇਹ ਬਾਈ ਪਹਿਲਾਂ ਤੋਂ ਹੀ ਆ, ਮਤਲਬ ਕਿ ਸਮੇਂ ਦੇ ਵਿੱਚ ਇਹ ਇਸ ਤਰ੍ਹਾਂ ਹੀ ਹੁੰਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਮੇਂ ਵੀ ਯੋਧੇ ਨੇ ਜਿਨ੍ਹਾਂ ਨੇ ਜੰਗਾਂ ਲੜੀਆਂ, ਉਹਨਾਂ ਨੇ ਉਹ ਵੀ ਬਿਰਤਾਂਤ ਉਹੀ ਹੁੰਦਾ ਜਦੋਂ, ਪਰ 10-20 ਸਾਲਾਂ ਦੇ ਬਾਅਦ ਪਤਾ ਲੱਗਦਾ ਹੁੰਦਾ, ਜਦੋਂ ਇਤਿਹਾਸ ਬਣ ਜਾਂਦਾ ਨਾ ਵੀ ਐਡੇ ਯੋਧੇ ਸੀ, ਬੰਦਾ ਇਕੱਲਾ ਹੀ ਬੈਠਾ ਰਿਹਾ, ਇੱਕ ਸਾਲ ਬੈਠਾ ਰਿਹਾ। ਉਹ ਚੀਜ਼ਾਂ ਇਤਿਹਾਸ ਤੋਂ ਮਿਲਦੇ ਸਾਨੂੰ ਪਤਾ ਲੱਗਦਾ ਬਾਈ। ਹਾਂਜੀ।
ਸੋ ਕਿਤੇ ਨਾ ਕਿਤੇ ਬਾਈ ਹੋਰਾਂ ਨੇ ਜਿਸ ਤਰ੍ਹਾਂ ਕਿਹਾ ਵੀ ਬਿਰਤਾਂਤ ਉਹੀ ਹੈ, ਉਹ ਸਮੇਂ-ਸਮੇਂ ਬਾਅਦ ਹੈ ਜਿਹੜਾ ਉਹ ਕਿਸੇ ਨਾ ਕਿਸੇ ਹੋਰ ਸੰਦਰਭ ਦੇ ਵਿੱਚ ਵਾਪਰਦਾ ਹੈ। ਸੋ ਅੱਜ ਬਿਰਤਾਂਤ ਉਹੀ ਵਾਪਰ ਰਿਹਾ ਹੈ ਕਿ ਅੱਜ ਕੌਮ ਨੂੰ, ਅੱਜ ਗੁਰੂ ਸਾਹਿਬ ਨੂੰ ਸਾਡੀ ਲੋੜ ਹੈ। ਅਸੀਂ ਘੱਟੋ ਘੱਟ ਆਪਣੇ ਗੁਰੂ ਸਾਹਿਬ ਦੇ ਸਤਿਕਾਰ ਨੂੰ ਬਹਾਲ ਰੱਖਣ ਦੇ ਲਈ ਇੱਥੇ ਘੱਟੋ ਘੱਟ ਹਾਜ਼ਰੀ ਤਾਂ ਲਵਾ ਸਕਦੇ ਹਾਂ, ਪਰ ਨਹੀਂ, ਬਹੁਤ ਸਾਰੇ ਲੋਕ ਹਾਲੇ ਵੀ ਇਹੀ ਸੋਚ ਰਹੇ ਨੇ ਕਿ ਕੋਈ ਨਾ ਜਦੋਂ ਮੋਰਚੇ ਤੇ ਕੋਈ ਨਾ ਕੋਈ ਵੱਡਾ ਕਲਾਕਾਰ ਆਊਗਾ, ਵੱਡਾ ਕੋਈ ਫਨਕਾਰ ਆਊਗਾ, ਅਸੀਂ ਉਹਨੂੰ ਦੇਖਣ ਚਲੇ ਜਾਵਾਂਗੇ, ਪਰ ਗੁਰੂ ਦੇ ਸਤਿਕਾਰ ਲਈ ਇੱਥੇ ਇਕੱਠੇ ਨਹੀਂ ਹੋ ਸਕਦੇ। ਸੋ ਕਿਤੇ ਨਾ ਕਿਤੇ ਸਾਨੂੰ ਜੇਕਰ ਸੱਚਮੁੱਚ, ਜਿਵੇਂ ਬਾਈ ਥਲੀ ਨੇ ਕਿਹਾ ਕਿ ਸੱਚਮੁੱਚ ਤੁਸੀਂ ਗੁਰੂ ਸਾਹਿਬ ਨੂੰ ਪਿਆਰ ਕਰਦੇ ਹੋ, ਤਾਂ ਯਾਰ ਇੱਕ ਵਾਰੀ ਜ਼ਰੂਰ ਯਾਰ ਇਸ ਮੋਰਚੇ ਦੇ ਵਿੱਚ ਆਓ। ਅਸੀਂ ਨਿੱਜੀ ਤੌਰ ਤੇ ਬੇਨਤੀ ਕਰਦੇ ਹਾਂ ਵੀ ਇੱਕ ਵਾਰੀ ਤੁਸੀਂ ਇਸ ਮੋਰਚੇ ਦੇ ਵਿੱਚ ਆ ਕੇ ਉਹ ਭਾਈ ਸਾਹਿਬ ਦਾ ਹਾਲ ਤਾਂ ਦੇਖੋ ਯਾਰ, ਜਿਹੜਾ ਬੰਦਾ ਇੱਕ ਸਾਲ ਤੋਂ 4x6 ਦੇ ਇੱਕ ਛੋਟੇ ਜਿਹੇ ਫੱਟੇ ਦੇ ਉੱਤੇ ਬੈਠਾ ਬਾਈ, ਬਹੁਤ ਔਖਾ ਇੱਕ ਸਾਲ ਇੱਕ ਥਾਂ ਤੇ ਬੈਠਾ ਰਹਿਣਾ। ਜਿਹੜੇ ਬੰਦਿਆਂ ਨੂੰ ਜੇਲ੍ਹ ਹੁੰਦੀ ਆ, ਉਹਨਾਂ ਨੂੰ ਵੀ ਮਾੜਾ ਮੋਟਾ ਬਾਹਰ ਕੱਢਦੇ ਹੋਣਗੇ ਸ਼ਾਮ ਨੂੰ, ਪਰ ਜਿੱਥੇ ਬਾਈ ਭਾਈ ਸਾਹਿਬ ਗੁਰਜੀਤ ਸਿੰਘ ਜੀ ਖਾਲਸਾ ਬੈਠੇ ਨੇ, ਉਹ ਸਿਰਫ ਇੱਕ ਥਾਂ ਤੇ ਹੀ ਬੈਠੇ ਨੇ ਤੇ 400 ਫੁੱਟ ਉੱਚਾ ਬਾਈ ਜੀ। ਜੇ ਧੁੱਪ ਲੱਗਦੀ ਹੈ ਤਾਂ 10 ਗੁਣਾ ਵੱਧ ਧੁੱਪ ਲੱਗਦੀ ਆ ਉੱਥੇ, ਜੇ ਬਾਈ ਠੰਡ ਹੁੰਦੀ ਆ ਤਾਂ 10 ਗੁਣਾ ਵੱਧ ਠੰਡ ਹੁੰਦੀ ਆ ਉੱਥੇ। ਪਰ ਆਪਾਂ ਕੀ ਆ, ਆਪਾਂ ਲੋਕ ਸਿਰਫ ਤਮਾਸ਼ਾ ਦੇਖਣ ਵਾਲੇ ਆ ਬਾਈ। ਰੱਬ ਨਾ ਕਰੇ ਜੇਕਰ ਭਾਈ ਗੁਰਜੀਤ ਸਿੰਘ ਖਾਲਸਾ ਨਾਲ ਕੁਛ ਇਦਾਂ ਦਾ ਵਾਪਰਦਾ, ਉਹ ਸ਼ਹੀਦ ਹੁੰਦੇ ਨੇ, ਤਾਂ ਅਸੀਂ ਬਾਅਦ ਚ ਉਹਨਾਂ ਦੇ ਪੋਸਟਰ ਪਾ ਕੇ ਫੋਟੋਆਂ ਬਹੁਤ ਲਾ ਦਾਂਗੇ ਫੇਸਬੁੱਕ ਤੇ, ਯੂਟਿਊਬਾਂ ਤੇ, ਆਪਾਂ ਸਟੇਟਸ ਲਾਉਣ ਤੇ ਬਹੁਤ ਫਿਰ ਅੱਗੇ ਹੁੰਨੇ ਆ। ਪਰ ਅੱਜ ਜਦੋਂ ਭਾਈ ਸਾਹਿਬ ਜਿਉਂਦੇ ਨੇ, ਉਦੋਂ ਉਹਨਾਂ ਦਾ ਸਾਥ ਦੇਣ ਦੀ ਲੋੜ ਆ, ਤੇ ਅੱਜ ਜਦੋਂ ਸਾਡੇ ਗੁਰੂ ਸਾਹਿਬ ਦੇ ਸਤਿਕਾਰ ਲਈ ਸਾਨੂੰ ਖੜਨਾ ਚਾਹੀਦਾ, ਅੱਜ ਖੜਨ ਦੀ ਲੋੜ ਆ। ਬਾਅਦ ਚ ਬਰਸੀਆਂ ਮਨਾ ਕੇ, ਬਾਅਦ ਚ ਉਹਨਾਂ ਨੂੰ ਯੋਧੇ ਕਹਿ ਕੇ ਫੋਟੋਆਂ ਪਾਉਣ ਦਾ ਬਾਈ ਕੋਈ ਫਾਇਦਾ ਨਹੀਂ। ਬਾਕੀ ਤੁਸੀਂ ਆਪਣੀ ਰਾਏ ਜ਼ਰੂਰ ਦਿਓ ਯਾਰ ਇਸ ਚੀਜ਼ ਦੇ ਬਾਰੇ ਬਾਈ ਬਣ ਕੇ, ਬਾਈ ਸ਼ੇਅਰ ਜ਼ਰੂਰ ਕਰ ਦਿਓ ਯਾਰ ਇਸ ਇੰਟਰਵਿਊ ਨੂੰ। ਅਸੀਂ ਦਿਲੋਂ ਯਾਰ ਇਹ ਗੱਲ ਕਹਿੰਦੇ ਆ ਵੀ ਬਾਈ ਤੁਸੀਂ ਸ਼ੇਅਰ ਕਰੋਗੇ, ਸਾਡੇ ਰਾਹੀਂ ਗੱਲ ਹੋਰ ਲੋਕਾਂ ਤੱਕ ਪਹੁੰਚੂਗੀ, ਹੋਰ ਲੋਕਾਂ ਤੱਕ ਪਹੁੰਚੂਗੀ, ਤਾਂ ਕਿਤੇ ਨਾ ਕਿਤੇ ਬਾਈ ਜੇ ਇੱਕ ਬੰਦਾ ਵੀ ਸਾਡੇ ਕਹੇ ਤੋਂ ਇੱਥੇ ਆ ਗਿਆ ਤਾਂ ਸਾਡੀ ਹਾਜ਼ਰੀ ਇੱਥੇ ਕਬੂਲ ਹੋ ਜਾਣੀ ਹੈ। ਸੋ ਬਾਈ ਆਪਣੀ ਰਾਏ ਕਮੈਂਟ ਬਾਕਸ 'ਚ ਦੇਣਾ ਨਾ ਭੁੱਲਿਓ। ਜੁੜੇ ਰਹੋ Puadh web TV ਦੇ ਨਾਲ। ਸਤਿ ਸ਼੍ਰੀ ਅਕਾਲ।